ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਕਰਦੇ ਆ ਬਾਈ ਨਾਲ ਗੱਲਬਾਤ। ਦੋ ਪਸ਼ੂ ਵਿਕੇ ਆ ਤੇ ਬਾਕੀਆਂ ਦੀ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਮਈਆਂ ਵੀਰ ਜੀ ਆਪਣੇ ਕੋਲ ਬਿਲਕੁਲ ਭਾਅ ਸਿਰ ਤੇ ਦੋ ਆ, ਚੰਗੇ ਭਾਅ ਨਾਲ।
ਦੋ ਹੀ ਪਸ਼ੂ ਆ।
ਬਿਲਕੁਲ ਭਾਅ ਨਾਲ ਤਾਜ਼ੀਆਂ ਸੂਈਆਂ ਦੋਵੇਂ ਹੀ।
ਠੀਕ ਜੀ। ਹਾਂਜੀ।
ਤੇ ਜਾਇਜ਼ ਭਾਅ ਨਾਲ।
ਠੀਕ ਜੀ।
ਮੈਂ ਕੱਲ੍ਹ ਦੀ ਸੂਈ ਆ, ਇਹਨੂੰ ਵੀਰ 10 ਦਿਨ ਹੋ ਗਏ।
ਇਹ 10 ਦਿਨ ਹੋ ਗਏ।
ਕਟੀਆਂ ਮਗਰ ਦੋਵਾਂ ਦੇ।
ਓਕੇ ਜੀ, ਖੋਲੋ ਜੀ।
ਦੁੱਧ ਮਹੀਂ ਕੋ ਵੀਰ 12 ਕਿਲੋ ਹੋਊਗਾ।
12 ਕਿਲੋ ਦੁੱਧ ਹੋਊਗਾ।
ਵਧੀਆ ਚਵਾਵਾਂ ਜਿਹੜਾ ਚਾਰ ਟਾਈਮ ਭਾਵੇਂ ਮਹੀਂ ਚੋ।
ਠੀਕ ਜੀ।
ਤੇ ਜਾਂ ਸੂਆ ਹੋਊਗੀ ਮਹੀਂ।
ਵੇਖੋ ਜੀ, ਨਿੱਕੇ ਰੇਟ ਆ ਤੇ ਵਧੀਆ ਮੱਝਾਂ ਆ ਚੁੱਕੀਆਂ ਨੇ, ਬਹੁਤ ਸੋਹਣੀਆਂ ਤੇ ਸ਼ਾਨਦਾਰ ਤੇ ਕੁਆਲਿਟੀ ਵਾਲੀਆਂ।
ਪੂਰੀ ਮਹੀਂ ਵੀਰ ਤੱਕ ਮਹੀਂ ਦੁੱਧ ਵਾਲੀ।
ਦੁੱਧ ਤਕੜ ਮੱਝਾਂ ਏ।
ਚੌੜੀ ਚਾੜੀ ਕਿੰਨੀ ਆ ਪੂਰੀ।
ਇਹ ਪੰਜਾਬ ਦੀਆਂ ਜੇ?
ਪੰਜਾਬ ਦੀਆਂ, ਪੰਜਾਬ ਦੀਆਂ।
ਪੰਜਾਬ ਦੀਆਂ।
ਅਸਲੀ ਮਈਆਂ ਮਾਝੇ ਦੀਆਂ।
ਮਾਝੇ ਦੀਆਂ ਮੱਝਾਂ, ਟੈਂਕ ਮਾਝੇ ਦੇ।
ਮਝੈਲ ਆ।
ਠੀਕ ਆ, ਤੋਰੋ ਜੀ, ਤੋਰੋ ਨਾਲ। ਲਓ ਜੀ, ਇਹ ਦੁੱਧ ਵਾਲੇ ਟੈਂਕ ਆ ਦੇ।
ਨਵੇਂ ਨਵੇਂ ਟ੍ਰੈਂਡ ਦੇ ਵਿੱਚ ਜਿਹੜਾ ਪੂਰੀਆਂ ਫੇਮਸ ਸੀ ਪਹਿਲਾਂ ਇਹ।
ਹਾਂਜੀ, ਇਹ ਫੇਮਸ ਰਹਿਣੀਆਂ ਸਦਾ ਹੀ ਇਹ।
ਮਈਆਂ ਅੱਜ ਚਾਰ ਪੰਜ ਛੇ ਝੋਟੀਆਂ ਹੈਗੀਆਂ ਸੀ ਵੀਰ ਜੀ।
ਹਾਂਜੀ।
ਤੇ ਉਹ ਵੀ ਦੋ ਵਿਕੀਆਂ।
ਉਹ ਵਿਕੀਆਂ।
ਉਹ ਵੀ ਜੋੜਾ ਵਿਕਿਆ।
ਠੀਕ ਹੈ।
ਦੋਵੇਂ ਹੀ ਆ।
ਉਹ ਵੀਰਾਂ ਦੇ ਵੀ ਵੀਡੀਓ ਨਾ ਪਾਇਓ।
ਮਹੀਂ ਦੇ ਦਾਂਗੇ।
ਠੀਕ ਹੈ ਬਾਈ ਜੀ।
ਜਾਇਜ਼।
ਦੇਖੋ ਜੀ, ਕਰੋ ਚੈੱਕ।
ਪਰ ਮਹੀਂ ਵੀਰ ਵਧੀਆ ਚਵਾਵਾਂ, ਦੁੱਧ ਮਹੀਂ ਕੋਈ 11
ਬੰਬ ਬੰਬ ਮੱਝਾਂ। ਹਾਂ।
ਅਸਲ ਮਹੀਂ ਆ।
ਬੱਚਾ ਕੀ, ਕੱਟੀ ਕਟਾ?
ਕੱਟੀ ਆਹ ਜੀ ਕੱਟੀ ਮਹੀਂ।
ਕੱਟੀ ਆ ਗਈ। ਦੇਖੋ ਜੀ, ਦੱਸੋ ਬਾਈ ਜੀ ਫਿਰ ਕੀ ਮੁੱਲ ਇਹਦਾ ਆਖਿਆ ਜੇ?
ਮੁੱਲ ਵੀਰ ਬਿਲਕੁਲ ਜਾਇਜ਼, 80,000 ਦੀ ਮਹੀਂ ਦੇ ਦਾਂ।
80,000 ਦੀ?
80,000।
ਬਿਲਕੁਲ ਜਾਇਜ਼।
10 ਦਿਨਾਂ ਦੀ ਸੂਈ ਆ, 80,000।
ਤੇ ਜੇ ਕੋਈ ਵੀਰ ਭਰਾ ਇੱਥੇ ਆ ਗਿਆ ਤੇ ਮਾਣ ਮੂਣ ਹੋ ਜਾਊਗਾ ਘਰ ਆ ਜਾਂਦਾ?
ਹੋ ਜੂ ਵੀਰ ਮੌਕੇ।
ਘਰ ਆ ਜਾਂਦਾ ਬਾਈ ਕਹਿੰਦਾ ਮਾਣ ਹੋ ਜਾਊਗਾ 80,000 ਦੀ।
ਪਰ ਤਿੰਨ ਚੋ ਕੇ ਲੈ ਜੇ 11 ਕਿਲੋ ਦੁੱਧ ਤੇ ਆਹ ਬੱਚਾ 8 ਦਿਨਾਂ ਦੀ ਸੂਈ, ਕੱਟੀ ਮਗਰ।
ਯੈਸ ਨੋ। ਆਹ ਕੱਟੀ ਆ ਜੀ। ਤੇ 80,000 ਦੀ ਬਾਈ ਕਹਿੰਦਾ ਮੱਝ ਦਵਾਂਗੇ, ਹਾਂ ਨਾ ਯੈਸ ਨੋ। ਤੇ ਮੱਝ ਦੀਆਂ ਨਾੜਾਂ ਨੂੜਾਂ ਵੇਖੋ, ਬਰੀਕੀਆਂ ਵੇਖੋ, ਬਹੁਤ ਸੋਹਣੀਆਂ ਆ। ਥਣ ਲੇਵੇ ਦੀ ਧੁੰਨ ਵਾਲੀ ਮੈਂਹ ਆ, ਦੁੱਧ ਵਾਲੀ ਮੈਂਹ। ਠੀਕ ਹੈ ਜੀ।
ਆਹ ਮਹੀਂ ਵੀਰ ਕੱਲ੍ਹ ਦੀ ਸੂਈ।
ਇਹ ਕੱਲ੍ਹ ਦੀ ਸੂਈ ਜੀ।
ਕੱਲ੍ਹ ਦੀ ਸੂਈ, ਕੱਟੀ ਮਗਰ, ਪਰ ਮਹੀਂ ਕੋਈ ਸਿੰਗਾਂ ਤੇ ਨਾ ਜਾਵੇ।
ਕੈਪਟਨ ਮੱਝ, ਕੈਪਟਨ।
ਨਸਲ ਮਹੀਂ ਦੀ ਵੀਰ ਲੰਮੀ ਲੰਮੀ ਕਿੰਨੀ।
ਠੀਕ ਹੈ ਜੀ।
ਅਸਲੀ ਮਹੀਂ ਨਸਲੀ, ਦੁੱਧ 14 ਕਿਲੋ ਕੱਢਣ ਵਾਲੀ।
ਠੀਕ ਹੈ ਜੀ, ਇਹ ਤਾਜ਼ੀ ਸੂਈ ਆ।
ਤਾਜ਼ੀ ਸੂਈ, ਬੌਲਾ ਹੋਊਗਾ 9 ਕਿਲੋ, 10 ਕਿਲੋ।
9-10 ਕਿਲੋ ਬੌਲੀ ਤੁਰੀ ਫਿਰਦੀ ਤੇ ਜਾਇਜ਼ ਹੀ ਮੁੱਲ ਜੇ ਇਹਦਾ ਵੀ।
ਪਰ ਮਹੀਂ ਵੀਰ ਨਾਲ ਨੀਲੀ ਦੇ ਨਾਲ ਲੋਹੇ ਦਾ ਰੰਗ।
ਅੱਜ ਇਹ ਵੀ ਹੌਲੇ ਭਾਅ ਚੁੱਕ ਦੋ ਟਾਈਮ ਨਾਲ ਹੀ।
ਮੈਂ ਨਾ ਵੀ ਜਾਇਜ਼ ਰੇਟ ਤੇ ਵੀਰ ਬਿਲਕੁਲ।
ਇਹਦੇ ਮਗਰ ਕੀ ਬੱਚਾ?
ਕੱਟੀ ਮਗਰ।
ਕੱਟੀਆਂ ਜੀ, ਕੱਟੀਆਂ ਵਾਲੀਆਂ ਮੱਝਾਂ ਆ ਗਈਆਂ।
ਕੱਲ ਐ ਕੋਲੇ ਸੂਈ ਵੀਰੇ।
ਠੀਕ ਜੀ, ਕੱਲ ਸੂਈ ਜੀ।
ਆ ਚਵਾਵਾਂ ਦੁੱਧ ਵੀਰ 16 ਹੀ ਮਹੀਂ ਭਾਊਗਾ ਨਾਲ ਕੱਟੀ
ਕੱਟੀ ਵਿਖਾ ਦਿਓ, ਕੱਟੀ ਬੜੀ ਚੰਗੀ ਵੀਰ ਜੀ ਮਗਰ।
ਕੱਟੀ ਕਿੱਥੇ ਕਿੱਧਰ ਬੱਧੀ ਜੇ?
ਬੜੀ ਟੌਪ ਦੀ ਆਵੇ ਲੈ ਇੱਥੇ ਲੈ ਦੋਵੇਂ
ਆਓ ਜੀ।
ਲੈ ਆਓ, ਲੈ ਆਓ, ਗਾਂ ਲੈ ਭੋਲਾ ਜੀ।
ਕੱਟੀਆਂ ਲੱਗ ਜਾ।
ਲਓ ਜੀ।
ਆ ਜੀ, ਵੇਖ ਲਓ ਜੀ। ਠੀਕ ਹੈ ਜੀ। ਦੇਖੋ ਜੀ, ਬਹੁਤ ਸੋਹਣੀ ਮੈਂਹ ਇਹ ਵੀ ਤੇ ਵਧੀਆ ਬਰੀਕੀਆਂ ਬਰੂਕੀਆਂ ਵਾਲੀ ਹੈ। ਥਣ ਥੁਣ ਬਹੁਤ ਸੋਹਣਾ ਲੱਗਾ, ਨਾੜਾਂ ਨੂੜਾਂ ਦੁੱਧ ਵਾਲੀਆਂ। ਦੱਸੋ ਬਾਈ ਜੀ, ਕੀ ਪ੍ਰਾਈਜ਼ ਇਹਦਾ?
ਪਰ ਵੀਰ ਚਵਾ ਬੜਾ, ਚਵਾ ਜੋ ਬੜਾ ਚੰਗਾ ਲੱਗਾ। ਮੁੱਲ ਵੀਰ ਮਹੀਂ ਦਾ 95 90,000 ਦੀ ਦਾਂਗੇ।
ਦੱਸੋ ਵੀਰ ਜੀ। 90 ਦੀ?
90,000 ਦੀ ਹਾਂ ਨਾ ਜੀ।
ਵੱਡੀ ਮਹੀਂ 90,000 ਦੀ ਹਾਂ।
ਥੋੜਾ ਥੋੜਾ ਮਾੜਾ ਕਰ ਦੋ।
88,000 ਦੀ ਵੀਰ ਜੀ ਐਂਡ।
ਐਂਡ ਹੋ ਗਈ 88।
ਚਲੋ ਜੀ, 88 ਦੀ ਜਾਨ ਦੋ।
ਆ ਜੇ ਕੱਟੀਆਂ ਦੋਵੇਂ
ਆ ਜੇ ਬੱਚੇ। ਠੀਕ ਹੈ ਜੀ, 88,000 ਦੀ।
ਜਾਇਜ਼ ਮਈਆਂ ਵੀਰ ਭਾਅ ਨਾ ਦੋਵੇਂ।
ਠੀਕ ਹੈ ਜੀ।
ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਚੈਨਲ ਨੂੰ।
ਹਾਂਜੀ,
ਨਵੇਂ ਤੋਂ ਨਵੇਂ ਜਾਨਵਰ ਵੀਰ ਕੁਛ ਵੀਡੀਓ ਪੈ ਜਾਂਦੇ, ਕੋਈ ਲੋਕਲ ਬਥੇਰੇ ਮਾਲ ਆਉਂਦਾ ਵੀਰ ਭਰਾ ਆਉਂਦੇ ਘਰ ਵੇਚ ਜਾਂਦਾ।
ਲੋਕਲ ਵੇਖ ਜਾਂਦੇ ਕਈ ਵੀਰ ਭਰਾ ਵੀ ਨਹੀਂ ਪਸੰਦ ਕਰਦੇ ਵੀਡੀਓ, ਨਾ ਪਾਇਓ ਹਨਾ।
ਹਾਂਜੀ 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 ਏਦਾਂ ਲੈ ਆ ਜਾਂਦੇ, ਕਈ ਵਪਾਰੀ ਭਰਾ ਵੇਚਣ ਵਾਲੇ ਲੈ ਆ ਜਾਂਦੇ ਆ, ਉਹ ਵੀ ਹੁਣ ਮਈਆਂ ਜੋੜਾ ਵੀ ਗਿਆ ਜੇ।
ਮੱਝ ਸਾਡੀ ਵੇਚਣਾ। ਠੀਕ ਜੀ, ਠੀਕ ਹੈ। ਉਹ ਕੋਈ ਨਹੀਂ, ਉਹ ਤਾਂ ਰਹਿੰਦੇ ਨੇ।
ਹਾਂਜੀ, ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਚੈਨਲ ਨੂੰ।
ਹਾਂਜੀ,
ਜਿੰਨੀ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰਦੇ।
ਧੰਨਵਾਦ ਬਾਈ ਜੀ।
ਫੋਨ ਫੋਨ ਨੰਬਰ 84 27 40 70 53।
ਧਿਆਨ ਧਿਆਨ ਨਾਲ ਜੀ। ਠੀਕ ਹੈ ਜੀ। ਹੈਪੀ ਜੀ ਯਾਰ, ਚੱਲ ਕਰੋ, ਗੱਲ ਕੀ ਆ।
ਮੈਂ ਹੀ ਡਰ ਗਈ ਮਿੱਟੀ ਦੇ ਨਾ ਮਾੜਾ ਜਿਹਾ।
ਠੀਕ ਹੈ, ਕੋਈ ਗੱਲ ਨਹੀਂ।
ਮਿਸਤਰੀ ਕੋ ਡਰਦੀ ਮੱਝ ਖੜੀ।
ਮਿਸਤਰੀ ਨੇ ਡਰਾਤੀ ਮਗਰੋਂ, ਹੁਣ ਐਵੇਂ ਖਪੰਡ ਡਿਆ ਕਰਨ।
ਸਾਹਿਬ ਹੱਸਣ ਦੇ ਹੱਸਣ ਤੋਂ ਡਰਦੀ ਹੈ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ, ਪਿੰਡ ਭੋਮਾ, ਜਿਹੜਾ ਅੰਮ੍ਰਿਤਸਰ ਦੇ ਮਾਲ ਲਿਆਓ ਸਸਤਾ ਸਸਤਾ ਜਿਹਾ ਹੀ।
ਨਾਮ ਮਾਣਾ ਤੇ ਪਿੰਡ ਭੋਮਾ। ਮੈਂ ਨਾ ਵੀਰ ਜੀ ਕੋਈ ਗੱਲ ਨਹੀਂ, ਡੱਕੇ ਚਾੜਦਾ।
ਠੀਕ ਆ, ਇਹਨਾਂ ਸਸਤੀਆਂ।
ਕੱਲ ਇਹਦੇ ਨਾਲ ਵੀ ਸਸਤੀਆਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।